ਆ ਨਾ ਨਾ ਬੱਚੇ ਮਾਸਾ ਮਸਰਾ ਮੇਰਾ ਬੱਚਾ ਸੇਵਾ ਕਰਦਾ ਹੀ ਗੂ ਕਰਦੀ ਮੇਰਾ ਬੱਚਾ ਨਾ ਮਾਨਸਾ ਵੀ ਰਿਹਾ ਮੇਰਾ ਬੱਚਾ ਨਹੀਂ ਇਹਨੇ ਜੋਗਾ ਇਹ ਮੰਨ ਕੇ ਕਰਦੀ ਆ ਮੈਂ ਮੰਨਦੀ ਕਿ ਨਹੀਂ ਮੇਰਾ ਬੱਚਾ ਥੋੜੀ ਤਾਂ ਵਾਪਸ ਆ ਜਾਣਾ ਵਾ ਤੇ ਬੀਤੀ ਰਾਤ ਬਟਾਲਾ ਪੁਲਿਸ ਵੱਲੋਂ ਇੱਕ ਨੌਜਵਾਨ ਦਾ ਐਨਕਾਊਂਟਰ ਕੀਤਾ ਗਿਆ ਇਲਜ਼ਾਮ ਲੱਗੇ ਸੀ ਕਿ ਇਹ ਨੌਜਵਾਨ ਅੰਮ੍ਰਿਤਸਰ ਅਤੇ ਬਟਾਲਾ 'ਚ ਹੋਏ ਦੋ ਗਰਨੇਡ ਧਮਾਕਿਆਂ ਵਿੱਚ ਸ਼ਾਮਿਲ ਸੀ ਪਰ ਹੁਣ ਇਸ ਮਾਮਲੇ 'ਚ ਮਾਤਾ ਪਿਤਾ ਦਾ ਬਿਆਨ ਸਾਹਮਣੇ ਆਇਆ ਜਿਨ੍ਹਾਂ ਨੇ ਆਪਣੇ ਬੇਟੇ ਦਾ ਅਜੇ ਹੀ ਤਮਾਕਿਆਂ 'ਚ ਹੱਥ ਹੋਣ ਤੋਂ ਸਾਫ਼ ਇਨਕਾਰ ਕੀਤਾ ਹੈ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਮਹਿਜ 20 ਸਾਲਾਂ ਦਾ ਸੀ ਅਤੇ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ ਪਰ ਬੀਤੀ ਰਾਤ ਉਸ ਦਾ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ ਜਿਸ ਦੀ ਖਬਰ ਉਹਨਾਂ ਨੂੰ ਟੀਵੀ ਅਤੇ ਮੀਡੀਆ ਦੇ ਰਾਹੀਂ ਲੱਗੀ ਉਹ ਕੁੜੀ ਨੂੰ ਬਚਲੋ ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਹੈ ਉਹਨਾਂ ਦੇ ਨਾਲ ਬੱਚੇ ਵਾਸਾ ਮਸਾ ਮਸਾ ਮੇਰਾ ਬੱਚਾ ਸੇਵਾ ਕਰਦਾ ਹੈ ਗੁਰੂ ਘਰ ਦੀ

ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਐਂਦਾ ਸੀ ਕਿ ਬੜੀ ਗੱਲ ਹਾਂ ਬਸ ਇਹੀ ਕਹਿੰਦਾ ਮਮੀ ਆਂੜਿਆ ਤੁਸੀਂ ਬੜੀ ਆ ਗਿਆ ਵਾ ਤੇ ਸ਼ਹਿਰੇ ਆਨ ਕੇ ਰੋਟੀ ਖਾਣੀ ਮੈਂ ਕੱਕ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਤ ਜੇਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਪਰ ਗੱਡੀ ਲੱਤਨ ਦਾ ਮੌਕਾ ਹੀ ਨਹੀਂ ਦਿੱਤਾ ਨੂੰ ਕਿੱਥੂ ਕਿੱਥੇ ਅੱਛਾ ਇਹ ਵੀ ਦੀਪੁਰਾ ਫਾੜਕ ਤੋਂ ਕੰਦੇ ਚੱਕਿਆ ਵਾ ਹਾਂਜੀ ਜਿਹੜਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਈਂ ਆਉਂਦਾ ਜਾਂਦਾ ਸੀ ਹਾਂ ਮਤਲਬ ਜਿਹੜੇ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਬਿਲ ਡੇਰਾ ਬਾਬਾ ਨਾਮਕ ਵਾਲੇ ਨਾਲ ਹੁੰਦਾ ਹੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਉਹਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉੱਥੇ ਆ ਗਿਆ ਅਜਨਾਲੇ ਵਾਲੇ ਡਰਾਈਵਰਾਂ ਨਾਲ ਚੱਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਬਾਜੀ ਮੈਂ ਤਲਾ ਤਰਨ ਤਰਨ ਗੱਡੀ ਲਾ ਪਰ ਉੱਥੋਂ ਕਿਕਰ ਪਹੁੰਚੇ ਨਹੀਂ ਗਿਆ ਉਹਨਾਂ ਨੇ ਰਾਤ ਚ ਕੇਰ ਲਿਆ ਕਿਸੇ ਨੇ ਸਕੂਰਾ ਪਿੱਛੋਂ ਸੀਆਰਡੀ ਦਿੱਤੀ ਪਏ ਉਹ ਆ ਲਈ ਗੱਡੀ ਜਦੋਂ ਫੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਤਾਂ ਸਵਿਚ ਆਫ ਕਰਤਾ ਉਹਨਾਂ ਨੇ ਪੌਣੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਹਿਣਾ ਸੀ ਕਿ ਪੱਪੂ ਜੰਤੀਪੁਰਿਆ ਤੇ ਇੱਕ ਪੁਲਿਸ ਨਾਜੰਦੇ ਕਰਬਾਂ ਬਲਾਸ ਕੀਤਾ ਉਹਨਾਂ ਨੂੰ ਚਿਹਰਾ ਨਹੀਂ ਮੇਰਾ ਬੱਚਾ ਇਨ ਜਗਾ ਹੈ ਨਹੀਂ ਸੀ ਨਹੀਂ ਇਹ ਝੂਠਾ ਇਲਜ਼ਾਮ ਲਾਇਆ ਗਿਆ ਮੇਰੇ ਬੱਚੇ ਤੇ ਮੇਰੇ ਬੱਚੇ ਤੇ ਝੂਠਾ ਇਲਜ਼ਾਮ ਲਾਇਆ ਬਾਜੀ ਮੇਰਾ ਬੱਚਾ ਇਨ ਜਗਾ ਨਹੀਂ ਹੈਗਾ ਮੈਨੂੰ ਪਤਾ ਮੇਰਾ ਬੱਚਾ ਨਹੀਂ ਇਨ ਜਗਾ ਹੈਗਾ ਮੇਰਾ ਬੱਚਾ ਨਹੀਂ ਇਨ ਜਗਾ ਕੀ ਮੰਨ ਕੀ ਕਰਦੇ ਹੋ ਤੁਸੀਂ ਮੈਂ ਮੰਨਦੀ ਨਹੀਂ ਮੇਰਾ ਬੱਚਾ ਤੋੜੀ ਨਾ ਵਾਪਸ ਆਇਆ ਨਾ ਮੈਂ ਕਹਿੰਦੀ ਮੇਰੇ ਬੱਚੇ ਦੀ ਬੋਡੀ ਦੇ ਦੇਣ ਬਸ ਨਹੀਂ ਆ ਮੈਂ ਆਪਣੇ ਬੱਚੇ ਨੂੰ ਆਪਣੇ ਹੱਥੇ ਨਾਲ ਤੋੜ ਜਗਾ ਜੇਕਰ ਵਿਆਹ ਕਰਕੇ ਮੈਨੂੰ ਉਹਨੂੰ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਟੈਂਕਾਉਂਟਰ 'ਚ ਟੇਰ ਹੋਏ 20 ਸਾਲਾ 모ਹਿਤ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਗੁਰੂ ਘਰ ਨਾਲ ਜੁੜਿਆ ਹੋਇਆ ਸੀ ਗੁਰੂ ਘਰ 'ਚ ਸੇਵਾ ਕਰਦਾ ਸੀ ਅਤੇ ਉਹਨਾਂ ਨੂੰ ਯਕੀਨ ਹੈ ਕਿ ਉਹਨਾਂ ਦਾ ਪੁੱਤ ਅਜਿਹਾ ਅਪਰਾਧ ਨਹੀਂ ਕਰ ਸਕਦਾ ਜਦ ਕਿ ਉਹਨਾਂ ਇਲਜ਼ਾਮ ਲਗਾਏ ਕਿ ਪੁਲਿਸ ਵੱਲੋਂ ਨਜਾਇਜ਼ ਤੌਰ ਤੇ ਉਹਨਾਂ ਦੇ بیٹے ਦਾ ਇਨਕਾਉਂਟਰ ਕੀਤਾ ਗਿਆ ਮਾਪਿਆਂ ਦਾ ਕਹਿਣਾ ਹੈ ਕਿ ਅਜੀ 1 ਮਹੀਨਾ ਹੋਇਆ ਸੀ ਉਹ ਹਰ ਰੋਜ਼ ਕੰਮ ਤੇ ਜਾਂਦਾ ਸੀ ਅਤੇ ਕੰਮ ਤੋਂ ਹੀ ਰੋਜ਼ ਘਰ ਵਾਪਸ ਪਰਤਦਾ ਸੀ ਪਰ ਦੋ ਦਿਨ ਤੋਂ 모ਹਿਤ ਘਰ ਨਹੀਂ ਸੀ ਆਇਆ ਅਤੇ ਬੀਤੀ ਰਾਤ ਉਹਨਾਂ ਨੂੰ ਖਬਰਾਂ ਤੋਂ ਪਤਾ ਲੱਗਿਆ ਕਿ ਉਹਨਾਂ ਦੇ بیٹے 모ਹਿਤ ਦਾ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ। ਲਓ ਜੀ ਮੈਂ ਉਹ ਕਹਿਣਾ ਕਿ ਨਜਾਇਜ਼ ਕਿਵੇਂ ਉਹਨਾਂ ਨੇ ਕੀਤੀ ਹੈ ਮੈਨੂੰ ਦੱਸ ਦੇ ਘਰ ਆਣ ਕੇ। ਮੇਰੇ ਨਾਲ ਕੋਈ ਗੱਲਬਾਤ ਕਰ ਦੇ। ਤੇ ਮੈਨੂੰ ਦੱਸਿਆ ਕੋਈ ਨਹੀਂ। ਇਹ ਮਾਰਿਆ ਲਿਆ ਕੀ ਕਰੀਏ ਮਾਂਗੀ ਕਰਦੇ ਮਾਂਗੇ ਹੋਏ ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਮੇਰੇ ਪਿੰਡ ਵਸਦੀ ਗੱਲ ਹੈ ਪਛੋਕੇ ਭੈਣ ਭਰਾ ਮੂਹਰੇ ਬੰਦਾ ਮਾਰਿਆ ਜਾਂ ਕੀ ਗੱਲ ਹੈ ਜੇ ਬੱਚਾ ਕਿਤੇ ਗਿਆ ਵੇਖਿਆ ਜਿਹਨੇ ਉਹਦੇ ਨਾਲ ਜਿਹ ਕਿਸੇ ਨਾਲ ਖੜਿਆ ਉਹ ਵੀ ਮੈਨੂੰ ਦੱਸੋ ਕੁਛ ਦੀ ਕਾਰਵਾਈ ਪੂਰੀ ਕਰੋ ਇਹ ਦਿਲੋਂ ਪਲੰਦ ਜਾਜੋੜਿਆ ਬਿਲਕੁਲ ਜਾਜੋੜਿਆ ਹਾ ਜੀ ਇਹ ਹੈ ਬਤਨ ਕਹਿੰਦੇ ਆ ਕਿ ਇਹ ਜਿਹੜੇ 4-5 ਕੰਮ ਕਾਊਂਟਰਾਂ ਦਾ ਕੱਟਣਾ ਕੀਤਾ ਹੈ ਪਏ ਕੀ ਕਰਦੇ ਨੇ ਮੈਨੂੰ ਸਮਝ ਚੋੜੀ ਲੱਗਦੀ ਤੇ ਜਿੰਨੇ ਜਦੂ ਮਾਰਦੇ ਨੇ ਉਹਨਾਂ ਤਾਂ ਕਹਿੰਦੇ ਨੇ ਕਾਊਂਟਰਾਂ ਨੇ ਮੁੱਲ ਮਾਰੇ ਇਹੋ ਗੱਲ ਕਰਦਾ ਕਿ ਸਭ ਤਾਂ ਕਰੋ ਨਾ ਕੋਈ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ ਮੇਰਾ ਤੇ ਸਾਨੂੰ ਕੋਈ ਪਤਾ ਨਹੀਂ ਤਮਾਪਿਆ ਨੇ ਹੁਣ ਇਨਸਾਫ ਦੀ ਗੁਹਾਰ ਲਗਾਈਏ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ ਜਦਕਿ ਪੁਲਿਸ ਦਾ ਕਹਿਣਾ ਸੀ ਕਿ 모ਹਿਤ ਬੱਬਰ ਖਾਲਸਾ ਇੰਟਰਨੈਸ਼ਨਲ ਅਤਵਾਦੀ ਗਰੁੱਪ ਦੇ ਨਾਲ ਜੁੜਿਆ ਹੋਇਆ ਹੈ ਅਤੇ ਉਸ ਵੱਲੋਂ ਅੰਮ੍ਰਿਤਸਰ ਚ ਇੱਕ ਸ਼ਰਾਬ ਕਾਰੋਬਾਰੀ ਦੇ ਘਰ ਤੇ ਜਦਕਿ ਬਟਾਲਾ ਚ ਇੱਕ ਪੁਲਿਸ ਮੁਲਾਜ਼ਮ ਦੇ ਘਰ ਤੇ ਗਰਨੇਡ ਸੁੱਟਿਆ ਗਿਆ ਸੀ ਫਿਲਹਾਲ ਇਸ ਪੂਰੇ ਮਾਮਲੇ ਚ ਮਾਪਿਆਂ ਨੇ ਇਨਸਾਫ ਦੀ ਗੁਹਾਰ ਲਗਾਈਏ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਸੈਂਟਰਲ ਪੰਜਾਬ ਟੀਵੀ